ਸਭ ਤੋਂ ਪਹਿਲਾਂ Kudrat Dairy Farm ਤੇ ਤੁਹਾਡਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਪਹਿਲਾਂ ਆਪਾਂ ਗੱਲ ਕੀਤੀ ਸੀ ਵੀ ਨਵਾਂ ਫਾਰਮ ਜਿਹੜਾ ਸ਼ੁਰੂ ਕਰਨਾ ਚਾਹੀਦਾ ਹੈ ਕਿ ਨਹੀਂ ਕਰਨਾ ਚਾਹੀਦਾ। ਹਾਂ, ਜਿਹੜੇ ਦੋਸਤਾਂ ਨੇ ਕਰਨਾ ਹੈ ਉਹਨਾਂ ਨੂੰ ਕਿਹੜੀਆਂ ਸਾਵਧਾਨੀਆਂ ਜਿਹੜੀਆਂ ਨੇ, ਕਿਹੜੀਆਂ ਗੱਲਾਂ ਦਾ ਧਿਆਨ ਜਿਹੜਾ ਉਹ ਰੱਖਣਾ ਚਾਹੀਦਾ ਹੈ। ਸੋ ਅੱਜ ਆਪਾਂ ਇਹ ਗੱਲ ਇਸ ਮੁੱਦੇ ਤੇ ਗੱਲ ਕਰਾਂਗੇ ਵੀ ਕਿੰਨੇ ਪਸ਼ੂਆਂ ਤੋਂ, ਕਿੰਨੀਆਂ ਗਾਵਾਂ ਤੋਂ ਜਾਂ ਕਿੰਨੀਆਂ ਮੱਝਾਂ ਤੋਂ ਆਪਾਂ ਨੂੰ ਜਿਹੜਾ ਫਾਰਮ ਸਟਾਰਟ ਕਰਨਾ ਚਾਹੀਦਾ। ਸੋ ਦੋਸਤੋ, ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਦੱਸਦਾ ਹੁੰਨਾ ਵੀ ਤੁਸੀਂ ਫੇਸਬੁੱਕ, YouTube ਜਾਂ ਜਿਹੜੇ ਹੋਰ ਬੰਦੇ ਨੇ ਜਿਹੜੇ ਤੁਹਾਨੂੰ ਦੱਸਦੇ ਵੀ 2 ਲੱਖ ਦੀ ਇਨਕਮ, 4 ਲੱਖ ਦੀ, ਆਪਣਾ 5 ਲੱਖ ਮੰਥਲੀ, ਉਹਨਾਂ ਦੀਆਂ ਗੱਲਾਂ ਦੇ ਵਿੱਚ ਬਿਲਕੁਲ ਨਹੀਂ ਆਉਣਾ ਤੁਸੀਂ। ਸੋ ਆਪਦਾ ਜਿਹੜਾ ਨਵਾਂ ਪ੍ਰੋਸੈਸ ਹੈਗਾ, ਆਪਾਂ ਨਵਾਂ ਸਟਾਰਟ ਕਰਨਾ। ਸੋ ਉਹਦੇ ਲਈ ਸਭ ਤੋਂ ਪਹਿਲਾਂ ਦੋਸਤੋ ਆਪਾਂ ਨੂੰ ਜਿਹੜਾ ਇੱਕ ਸਾਲ ਦੇ ਵਿੱਚ, ਇੱਕ ਜਿਹੜਾ ਸਾਲ ਹੈ ਆਪਣੇ ਕੋਲੇ, ਇੱਕ ਸਾਲ ਦੇ ਵਿੱਚ ਦੋਸਤੋ 365 ਦਿਨ ਹੁੰਦੇ ਆ। ਸੋ ਦੋਸਤੋ, ਜੇ ਤੁਸੀਂ ਕੋਈ ਕਾਮਯਾਬ ਡੇਅਰੀ ਕਰਨੀ ਹੈ ਜਾਂ ਕਾਮਯਾਬ ਫਾਰਮ ਕਰਨਾ ਹੈ, ਤਾਂ ਤੁਹਾਨੂੰ ਜਿਹੜਾ 365 ਦਿਨ ਜਿਹੜਾ ਹੈ ਇਹ ਆਪਾਂ ਨੂੰ ਦੁੱਧ ਪੂਰਾ ਕਰਨਾ ਚਾਹੀਦਾ, ਪੂਰਾ ਹੋਣਾ ਚਾਹੀਦਾ 365 ਦਿਨ। ਸੋ ਦੋਸਤੋ, ਜੇ ਆਪਣਾ 365 ਦਿਨਾਂ ਦੇ ਵਿੱਚੋਂ ਆਪਣਾ 10 ਦਿਨ, ਚਾਹੇ 20 ਦਿਨ, ਚਾਹੇ 30 ਦਿਨ, ਚਾਹੇ 2 ਮਹੀਨੇ ਦੁੱਧ ਆਪਣਾ ਘੱਟ ਆਉਂਦਾ ਹੈ, ਤੇ ਸਮਝ ਲਓ ਵੀ ਆਪਾਂ ਫਾਰਮ ਦੇ ਵਿੱਚੋਂ ਫੇਲ ਆ। ਸੋ ਦੋਸਤੋ, ਇਹ ਮੇਰਾ 5 ਸਾਲ ਦਾ ਐਕਸਪੀਰੀਅੰਸ ਹੈ ਆਪਦੇ ਫਾਰਮ ਦਾ, ਕਿਉਂਕਿ ਮੈਂ ਤੁਹਾਨੂੰ ਇੱਕ ਬਿਲਕੁਲ ਸੱਚਾਈ ਰਿਐਲਿਟੀ ਦੱਸਣੀ, ਕਿਉਂਕਿ ਮੈਂ ਗਰਾਊਂਡ ਤੇ ਦੇਖਿਆ ਸਾਡੇ ਕਿਸਾਨ ਭਰਾਵਾਂ ਦੀ ਹਾਲਤ, ਜਿਨ੍ਹਾਂ ਨੇ ਬੜੇ ਬੜੇ ਵੱਡੇ ਲੋਨ ਲੈ ਕੇ ਫਾਰਮ ਪਾਏ ਸੀਗੇ, ਉਹਨਾਂ ਦੇ ਨਾਲ ਕੀ ਬੀਤਿਆ, ਉਹ ਕਿਉਂ ਫੇਲ ਹੋਏ। ਉਹ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਸੀ ਜਿਹੜੀ ਉਹਨਾਂ ਨੂੰ ਗਾਈਡਲਾਈਨ ਨਹੀਂ ਸੀਗੀ, ਉਹਦੇ ਕਰਕੇ ਵੱਡੇ ਵੱਡੇ ਫਾਰਮ ਜਿਹੜੇ ਫੇਲ ਹੋ ਗਏ। ਬਾਅਦ 'ਚ ਉਹਨਾਂ ਨੇ ਕਿਹਾ ਕਿ ਧੰਦਾ ਹੀ ਬਹੁਤ ਮਾੜਾ, ਇਹ ਕਰਨਾ ਹੀ ਨਹੀਂ ਚਾਹੀਦਾ। ਸੋ ਦੋਸਤੋ, ਮੈਂ ਤੁਹਾਨੂੰ ਇਹ ਬਿਲਕੁਲ ਸੱਚੀ ਗਰਾਊਂਡ ਰਿਪੋਰਟ ਜਿਹੜੀ ਹੈ, ਤੁਸੀਂ ਜਦੋਂ ਖੁਦ ਕੰਮ ਕਰੋਗੇ ਤੁਹਾਨੂੰ ਆਪਣੇ ਆਪ ਇਹ ਜਿਹੜਾ ਪ੍ਰੈਕਟੀਕਲ ਹੋ ਜਾਣਾ ਵੀ ਇਹ ਬਿਲਕੁਲ ਗੱਲ ਸਹੀ ਹੈ ਜਾਂ ਗਲਤ ਹੈ। ਸੋ ਮੈਂ ਤੁਹਾਨੂੰ ਕੋਈ ਵਧਾ ਚੜ੍ਹਾ ਕੇ ਗੱਲ ਨਹੀਂ ਕਰਨੀ ਕਿ ਹੁਣ ਮੈਂ ਐਜ਼ ਏ ਡਾਕਟਰ ਹਾਂ, ਹੁਣ ਮੈਂ ਤੁਹਾਨੂੰ ਕਹੀ ਜਾਵਾਂ ਜੀ ਮੈਨੂੰ 5 ਲੱਖ ਮਹੀਨਾ ਬਚ ਰਿਹਾ, ਮੈਨੂੰ 4 ਲੱਖ ਮਹੀਨਾ ਬਚ ਰਿਹਾ। ਨਹੀਂ ਦੋਸਤੋ, 5 ਸਾਲ ਹੋ ਗਏ ਨੇ ਮੈਨੂੰ ਫਾਰਮ ਕਰਦੇ ਨੂੰ। ਅੱਜ ਮੈਂ ਪੰਜਵੇਂ ਸਾਲ 2018 ਦਾ ਮੈਂ ਸਟਾਰਟ ਕੀਤਾ ਸੀ, 2024 ਦੇ ਵਿੱਚ ਨੋ ਲਾਸ ਨੋ ਪ੍ਰੋਫਿਟ। ਮੈਨੂੰ ਫਾਰਮ ਦੇ ਵਿੱਚੋਂ ਕੋਈ ਪ੍ਰੋਫਿਟ ਨਹੀਂ ਹੋ ਰਿਹਾ, ਨਾ ਹੀ ਮੈਨੂੰ ਲਾਸ ਹੋ ਰਿਹਾ। ਮੈਂ ਇਕੁਅਲ ਚੱਲਦਾ ਪਿਆ। ਉਹਦਾ ਕਾਰਨ ਜਿਹੜੀਆਂ ਗਲਤੀਆਂ ਮੈਂ ਕੀਤੀਆਂ ਨੇ ਉਹ ਮੈਂ ਤੁਹਾਨੂੰ ਦੱਸ ਰਿਹਾ ਕਿ ਤੁਸੀਂ ਵੀ ਉਹ ਗਲਤੀਆਂ ਨਾ ਕਰ ਲਿਓ। ਸਭ ਤੋਂ ਪਹਿਲਾਂ ਆਪਾਂ ਨੂੰ ਦੋਸਤੋ ਜਿਹੜਾ 365 ਦਿਨ ਆਪਾਂ ਨੂੰ ਜਿਹੜਾ ਇਹ ਦੁੱਧ ਚਾਹੀਦਾ ਹੈ ਇੱਕ ਸਾਲ ਦੇ ਵਿੱਚ, ਜੇ ਆਪਾਂ ਸਕਸੈਸ ਫਾਰਮਰ ਹੋਣਾ। ਹੁਣ ਦੋਸਤੋ ਆਪਾਂ ਕਰਦੇ ਕੀ ਹਾਂ, ਜੇ ਆਪਾਂ ਨੂੰ ਲੋਨ ਮਿਲਿਆ ਮੰਨ ਕੇ ਚੱਲੋ 20 ਮੱਝਾਂ ਦਾ ਜਾਂ 10 ਮੱਝਾਂ ਦਾ, ਜਾਂ ਆਪਾਂ ਵੈਸੇ ਲੈ ਲਈਆਂ ਆਪਾਂ, ਜਾਂ 20 ਗਾਵਾਂ ਲੈ ਲਈਆਂ ਜਾਂ ਆਪਾਂ 20 ਮੱਝਾਂ ਲੈ ਲਈਆਂ।
ਦੋਸਤੋ, ਹੋਣਾ ਕੀ ਆ, ਹੁਣ ਜਿਹੜੀਆਂ ਆਪਾਂ 20 ਗਾਈਆਂ ਇਕੱਠੀਆਂ ਲੈ ਲਈਆਂ, ਗਾਈਆਂ ਦਾ ਦੋਸਤੋ ਸੂਆ ਜਿਹੜਾ ਹੁੰਦਾ ਹੈ ਉਹ 6 ਮਹੀਨੇ ਹੁੰਦਾ ਹੈ। 6 ਮਹੀਨੇ ਜਿਹੜੀ ਗਾਂ ਹੁੰਦੀ ਏ ਉਹ ਆਪਾਂ ਨੂੰ ਆਪਦੀ ਕਮਾਈ ਦਿੰਦੀ ਏ। ਉਸ ਤੋਂ ਬਾਅਦ ਜਿਹੜੀ ਗਾਈ ਹੁੰਦੀ ਏ ਉਹ ਆਪਦਾ ਖਰਚਾ ਆਪ ਪੂਰਾ ਕਰਦੀ ਏ। ਉਸ ਤੋਂ ਬਾਅਦ ਆਪਾਂ ਨੂੰ ਜਿਹੜੀ ਗਾਂ ਨੋ ਪ੍ਰੋਫਿਟ ਤੇ ਨੋ ਲੋਸ ਦੇ ਵਿੱਚ ਹੁੰਦੀ ਏ। ਸਪੋਜ਼ ਕਰੋ ਆਪਾਂ 20 ਮੱਝਾਂ ਲੈ ਲਈਆਂ। ਦੋਸਤੋ, ਜਿਹੜੀ ਮੱਝ ਦਾ ਸੂਆ ਹੁੰਦਾ ਹੈ, ਪਾਰਚੂਰੇਸ਼ਨ ਦਾ ਟਾਈਮ ਹੁੰਦਾ, ਉਹ ਸਿਰਫ ਆਪਣਾ ਦੁੱਧ ਦਾ ਦੇਣ ਦਾ ਜਿਹੜਾ ਉਹਦਾ ਟਾਈਮ ਹੁੰਦਾ ਹੈ, ਮਿਲਕਿੰਗ ਟਾਈਮ ਹੁੰਦਾ, ਉਹ ਸਿਰਫ 4 ਮਹੀਨੇ ਹੁੰਦਾ ਹੈ। ਕੋਈ ਭਲਾ ਵੀਰ ਤੁਹਾਨੂੰ ਕਹੀ ਜਾਵੇ ਵੀ ਇਹ 6 ਮਹੀਨੇ ਦੁੱਧ ਦਿੰਦੀ, ਹਾਂ ਦੇਈ ਜਾਊਗੀ, ਸਾਲ ਦੁੱਧ ਦੇਈ ਜਾਊਗੀ। ਮੇਰੇ ਕੋਲੇ ਵੀ ਕਈ ਮੱਝਾਂ ਹੈਗੀਆਂ ਨੇ, ਪੂਰਾ ਟਾਈਮ ਪੀਕ ਲੈਵਲ ਤੇ, ਆਪਣਾ ਪੀਕ ਲੈਵਲ ਉਹਨਾਂ ਦਾ 4 ਮਹੀਨੇ ਤੱਕ ਹੀ ਚੱਲਦਾ। ਉਸ ਤੋਂ ਬਾਅਦ ਕਿਲੋ ਦੇਤਾ, 2 ਕਿਲੋ ਦੇਤਾ, 3 ਕਿਲੋ ਦੇਤਾ, ਉਹ ਕੋਈ ਮੈਟਰ ਨਹੀਂ ਕਰਦਾਗਾ, ਕਿਉਂਕਿ ਉਹਦੇ ਨਾਲ ਤਾਂ ਉਹ ਆਪਦਾ ਆਪਣੇ ਆਪ ਨੂੰ ਹੀ ਪਾਲਦੀ ਜਾਂ ਉਹਦੇ ਅੰਦਰ ਬੱਚਾ ਹੈਗਾ ਉਹਨੂੰ ਪਾਲਦੀ ਏ। ਸੋ ਇਹ ਜਿਹੜੀਆਂ ਬਹੁਤ ਵੱਡੀਆਂ ਗਲਤੀਆਂ ਜਿਹੜੀਆਂ ਆਪਣੇ ਕੋਲੋਂ ਹੁੰਦੀਆਂ ਨੇ। ਹੁਣ ਜੇ ਆਪਾਂ ਮੰਨ ਕੇ ਚੱਲੋ 20 ਮੱਝਾਂ ਲੈ ਲਈਆਂ, ਦੁੱਧ 4 ਮਹੀਨੇ ਹੋਇਆ ਤੇ ਬਾਕੀ ਜਿਹੜੇ 8 ਮਹੀਨੇ ਆਪਣੇ ਐਵੇਂ ਗਏ। 20 ਗਾਈਆਂ ਲੈ ਲਈਆਂ, ਦੁੱਧ 6 ਮਹੀਨੇ ਹੋਇਆ ਤੇ ਜਿਹੜੇ 6 ਮਹੀਨੇ ਉਹ ਗਾਈਆਂ ਵਿਹਲੀਆਂ ਖਾ ਗਈਆਂ, ਸੋ ਆਪਾਂ ਫੇਲ ਹੋ ਜਾਂਗੇ। ਸੋ ਇਹ ਬਹੁਤ ਵੱਡੀਆਂ ਜਿਹੜੀਆਂ ਗੱਲਾਂ ਨੇ ਫੇਲ ਹੁੰਦੀਆਂ ਆਪਾਂ, ਜਿਹੜੀ ਗੱਲੋਂ ਆਪਣੇ ਵੱਡੇ ਵੱਡੇ dairy farm ਨੇ ਉਹ ਫੇਲ ਹੋਏ ਨੇ, ਜਾਂ ਬਹੁਤ ਵੀ ਕਾਮਯਾਬ ਵੀ ਨੇ, ਸਾਰੇ ਨਹੀਂ ਫੇਲ ਹੋਏ, ਬਹੁਤ ਕਾਮਯਾਬ ਵੀ ਨੇ। ਉਹ ਕਿੱਦਾਂ ਕਾਮਯਾਬ ਨੇ, ਉਹ ਤੁਹਾਨੂੰ ਮੈਂ ਉਹਨਾਂ ਦੇ ਵਿੱਚ ਵੀ ਇੱਕ ਦੱਸਾਂਗਾ ਵੀ ਉਹ ਕਿੱਦਾਂ ਕਾਮਯਾਬ ਹੋਏ ਆ। ਸੋ ਦੋਸਤੋ, ਇੱਥੇ ਹੁਣ ਆਪਾਂ ਕਰਨਾ ਕੀ ਹੈ? ਇਹ ਹੁਣ ਆਪਾਂ ਜਿਹੜਾ ਇਹ ਕਨਸੈਪਟ ਹੈ, ਇਹ ਕਨਸੈਪਟ ਆਪਾਂ ਛੱਡ ਦੇਣਾ ਹੈ, ਏਕੜ 20 ਮੱਝਾਂ ਵਾਲਾ ਚਾਹੇ 20 ਗਾਵਾਂ ਵਾਲਾ। ਹੁਣ ਦੋਸਤੋ, ਜਿਹਨੇ ਨਵਾਂ ਛੋਟਾ ਫਾਰਮ ਸਟਾਰਟ ਕਰਨਾ, ਮੈਂ ਉਹਦੇ ਲਈ ਦੱਸ ਰਿਹਾ। ਮੰਨ ਕੇ ਚੱਲੋ ਜਿੱਦਾਂ ਮੈਂ ਸਟਾਰਟ ਕੀਤਾ ਸੀ, ਮੈਂ ਵੀ ਇਹ ਗਲਤੀ ਕੀਤੀ ਸੀ, ਮੈਂ ਇੱਕਦਮ ਹੀ 10 ਮੱਝਾਂ ਲੈ ਲਈਆਂ ਸੀ। ਉਹ 10 ਮੱਝਾਂ ਨੇ 4 ਮਹੀਨੇ ਦੁੱਧ ਦਿੱਤਾ, ਉਸ ਤੋਂ ਬਾਅਦ ਇੱਕ ਸਾਲ ਉਹ ਮੱਝਾਂ ਮੈਂ ਫ੍ਰੀ ਸਾਂਭੀਆਂ। ਹੁੰਦਾ ਕੀ ਏ, ਇਹਦੇ ਵਿੱਚੋਂ ਕੁਛ ਗਾਈਆਂ ਨੇ ਰਿਪੀਟ ਵੀ ਕਰਨਾ, ਕਈਆਂ ਨੇ ਬੱਚਾ ਵੀ ਸੱਟ ਜਾਣਾ, ਕਈਆਂ ਨੇ ਹੀਟ 'ਚ ਵੀ ਨਹੀਂ ਆਉਣਾਗਾ। ਇਸ ਤਰ੍ਹਾਂ ਹੀ ਐਵੇਂ ਹੁੰਦਾ ਮੱਝਾਂ ਦਾ। ਮੱਝਾਂ ਵੀ ਕਈ ਹੀਟ 'ਚ ਨਹੀਂ ਆਉਂਦੀਆਂ, ਕਈ ਲੇਟ ਬਣਦੀਆਂ ਨੇ, ਕਈ ਬੱਚਾ ਸੱਟ ਜਾਂਦੀਆਂ ਨੇ, ਬਹੁਤ ਮਤਲਬ ਕਿ ਪ੍ਰੋਬਲਮ ਆਉਂਦੀਆਂ ਨੇ। ਹੁਣ ਇੱਕ ਮੇਰਾ ਇੱਥੇ ਭਰਾ ਦੱਸਦਾ ਪਿਆ ਸੀਗਾ, ਮੈਂ ਉਹਦਾ ਵੀਰ ਦਾ ਨਾਂ ਤਾਂ ਨਹੀਂ ਜਾਣਦਾ, ਆਪਣਾ ਇੰਟਰਵਿਊ ਮੈਂ ਉਹਨਾਂ ਦੀ ਦੇਖਦਾ ਰਹਿੰਦਾ। ਉਹ ਵੀਰ ਮੇਰਾ ਕਹਿੰਦਾ ਵੀ ਇੱਕ ਮੱਝ ਗੱਭਣ ਲੈ ਲਓ, ਇੱਕ ਮੱਝ ਲੈ ਲਓ ਗੱਭਣ, ਗੱਭਣ ਤੋਕੜ, ਤੇ ਇੱਕ ਲੈ ਲਓ ਸੂਈ ਮੱਝ, ਜਿਹਨੇ ਸ਼ੁਰੂ ਕਰਨਾ ਹੈ ਫਾਰਮ, ਜਾਂ ਇਹਦੀ ਥਾਂ ਤੇ ਤੁਸੀਂ ਗਾਂ ਵੀ ਕਰ ਸਕਦੇ ਹੋ। ਦੋਸਤੋ, ਇੱਕ ਮੱਝ ਤੇ ਇੱਕ ਗਾਂ ਦੇ ਨਾਲ ਜਿਹੜਾ ਫਾਰਮ ਤੁਹਾਡਾ ਨਹੀਂ ਚੱਲਣਾ। ਸਪੋਜ਼ ਕਰੋ ਆਹ ਤੁਸੀਂ ਮੱਝ ਸੂਈ ਲੈ ਲਈ ਹੈ, ਤੁਹਾਡੀ ਮੱਝ ਦੁੱਧ ਦੇ ਰਹੀ ਹੈ 10 ਕਿਲੋ, 10 ਕਿਲੋ ਵਿੱਚੋਂ 2 ਕਿਲੋ ਬੱਚਾ ਪੀ ਗਿਆ, ਬਾਕੀ ਰਹਿ ਗਿਆ 8 ਕਿਲੋ। 8 ਕਿਲੋ, 8 ਕਿਲੋ ਵਿੱਚੋਂ ਕੋਈ 2-3 ਕਿਲੋ ਦੁੱਧ ਤੁਸੀਂ ਘਰੇ ਵਰਤ ਲਿਆ, ਇਹਦੇ ਵਿੱਚੋਂ ਤੁਸੀਂ ਦੁੱਧ ਵੇਚਿਆ ਡੇਅਰੀ ਤੇ 5 ਕਿਲੋ।
ਹੁਣ 5 ਨੂੰ 60 ਨਾਲ ਲਾਓ, ਤੁਸੀਂ ਵੇਚਿਆ 300 ਦਾ ਦੁੱਧ। ਹੁਣ ਸਪੋਜ਼ ਕਰੋ ਜਿਹੜੀ ਆਹ ਮੱਝ ਏ, ਇਹ ਜਿੰਨਾ ਵੀ ਦੇ ਰਹੀ ਹੈ, 2, 2.5 ਕਿਲੋ ਜਾਂ 3 ਕਿਲੋ, ਇਹ ਤਾਂ ਆਪਣਾ ਹੀ ਖਾ ਰਹੀ ਹੈ ਨਾ। ਸੋ ਤੁਹਾਡਾ ਜਿਹੜਾ ਇਹ ਜਦੋਂ ਤੁਸੀਂ ਉਹ ਜਿੰਨੀ ਦੇਰ ਨੂੰ ਆਹ ਮੱਝ ਸੂਣ ਤੇ ਆਵੇਗੀ ਤੋਕੜ ਵਾਲੀ, ਓਨੀ ਚਿਰ ਨੂੰ ਜਿਹੜੀ ਸੂਈ ਹੋਈ ਮੱਝ ਏ, ਉਹ ਤੋਕੜ ਹੋ ਜਾਏਗੀ, ਇਹ ਤਾਜ਼ੀ ਹੋ ਜਾਏਗੀ। ਸੋ ਦੋਸਤੋ, ਜਦੋਂ ਤੁਹਾਡੇ ਕੋਲੇ ਇਨਕਮ ਨਾ ਆਈ, ਪੈਸਾ ਨਾ ਆਇਆ, ਤੁਹਾਡਾ ਮਨ ਚੱਕਿਆ ਜਾਣਾ। ਸੋ ਤੁਹਾਡਾ ਜਿਹੜਾ ਮਨ ਏ, ਉਹ ਜਿਹੜਾ ਚੱਕਿਆ ਜਾਣਾ, ਤੁਹਾਡਾ ਕੰਮ ਕਰਨ ਨੂੰ ਦਿਲ ਹੀ ਨਹੀਂ ਕਰਨਾ। ਇਸ ਕਰਕੇ ਤੁਸੀਂ ਇਹ ਧੰਦਾ ਜਿਹੜਾ ਛੱਡ ਦੇਣਾ। ਸੋ ਹੁਣ ਦੋਸਤੋ, ਆਪਾਂ ਕਰਨਾ ਕੀ ਹੈ, ਸਟਾਰਟ ਕਿੱਥੋਂ ਕਰਨਾ? ਸਟਾਰਟ ਦੋਸਤੋ, ਜਿਹੜਾ ਆਪਾਂ ਇਹ ਸਟਾਰਟਿੰਗ ਜਿਹੜੀ ਆਪਾਂ ਕਰਨੀ ਹੈ ਨਾ, ਚਾਹੇ ਗਾਈਆਂ ਤੋਂ ਚਾਹੇ ਮੱਝਾਂ ਤੋਂ। ਸੋ ਦੋਸਤੋ, ਇਹ ਜਦੋਂ ਤੁਸੀਂ ਖੁਦ ਕਰੋਗੇ ਨਾ ਪ੍ਰੈਕਟੀਕਲ, ਉਦੋਂ ਹੀ ਤੁਹਾਨੂੰ ਸਮਝ ਆਉਣੀ ਹੈ ਵੀ ਇਹ ਗੱਲ ਕਿੱਦਾਂ ਦੀ ਬਣੀ। ਸੋ ਦੋਸਤੋ, ਤੁਸੀਂ ਲੈਣੀਆਂ ਨੇ ਚਾਰ ਮੱਝਾਂ, ਚਾਰ ਮੱਝਾਂ ਜਾਂ ਚਾਰ ਗਾਵਾਂ। ਜਿਨ੍ਹਾਂ ਵੀਰਾਂ ਨੇ ਦੋਵਾਂ ਤੋਂ ਸ਼ੁਰੂ ਕਰ ਸਕਦੇ ਆ, ਮੱਝਾਂ ਤੋਂ ਵੀ, ਗਾਵਾਂ ਤੋਂ ਵੀ। ਮੈਂ ਤਾਂ ਸਟਾਰਟ ਕੀਤਾ ਸੀ ਮੱਝਾਂ ਤੋਂ, ਤੁਸੀਂ ਜਿਹਦੇ ਤੋਂ ਵੀ ਕਰ ਸਕਦੇ ਹੋ। ਸੋ ਇੱਥੇ ਆਪਾਂ ਦੋਸਤੋ ਕਰਨਾ ਕੀ ਹੈ, ਚਾਰ ਦਾ ਜਿਹੜਾ ਆਪਣਾ ਸੂਆ ਮੰਨਿਆ ਆਪਾਂ, ਮੱਝ ਤਾਜ਼ੀ ਤਾਜ਼ੀ ਸੂਈ ਮੱਝ ਲੈਣੀ ਦੋਸਤੋ। ਇਹਦਾ ਸੂਆ ਹੋ ਗਿਆ ਜੀ 4 ਮਹੀਨੇ, ਠੀਕ ਹੈ ਜੀ। ਐਵੇਂ ਤੁਸੀਂ ਗਾਂ ਦਾ ਵੀ ਸੂਆ 4 ਮਹੀਨੇ ਹੀ ਮੰਨ ਲਓ, 4 ਮਹੀਨੇ ਜੀ। 4 ਮਹੀਨੇ ਆਪਾਂ ਨੂੰ ਇਹ ਕਮਾਈ ਵਾਲੇ ਮਹੀਨੇ ਆ ਜਿਹੜੇ ਆਪਾਂ ਨੂੰ ਕਮਾਈ ਦੇਣਗੀਆਂ। ਸੋ ਦੋਸਤੋ, ਜਦੋਂ ਤੁਹਾਡੀਆਂ ਇਹ 4-4 ਮਹੀਨੇ ਹੋ ਗਏ, ਸੋ ਤੁਹਾਨੂੰ ਪਤਾ ਲੱਗ ਗਿਆ ਵੀ ਸਾਡੀ ਜਿਹੜੀ ਇਹ 4 ਮਹੀਨਿਆਂ ਬਾਅਦ ਮੱਝ ਤੋਕੜ ਹੋ ਗਈ ਏ, ਸਾਡੀ 4 ਮਹੀਨਿਆਂ ਬਾਅਦ ਗਾਈ ਵੀ ਤੋਕੜ ਹੋ ਗਈ ਏ। ਉਸ ਤੋਂ ਬਾਅਦ ਤੁਸੀਂ ਦੋਸਤੋ ਕੀ ਕਰਨਾ ਹੈ, ਇਹ ਹੈਗਾ ਇੱਕ ਸਟੈਪ। ਇਹ ਹੁਣ ਤੁਹਾਡੇ 4 ਮਹੀਨੇ ਚਲੇ ਗਏ। ਇਸ ਤੋਂ ਬਾਅਦ ਤੁਸੀਂ ਫਿਰ ਮੱਝਾਂ ਲੈ ਲੈਣੀਆਂ ਚਾਰ ਤਾਜ਼ੀਆਂ। ਇਹਨਾਂ ਮੱਝਾਂ ਦੇ ਵਿੱਚੋਂ ਕੁਝ ਇਨਕਮ ਕੱਢ ਕੇ, ਕੁਝ ਤੁਸੀਂ ਇਨਕਮ ਆਪਦੇ ਕੋਲੋਂ ਜੋੜ ਕੇ, ਇਸ ਤਰ੍ਹਾਂ ਹੀ ਚਾਰ ਮੱਝਾਂ ਲੈ ਲੈਣੀਆਂ ਨੇ, ਇਸ ਤਰ੍ਹਾਂ ਹੀ ਚਾਰ ਗਾਵਾਂ ਲੈ ਲੈਣੀਆਂ ਨੇ। ਸੋ ਦੋਸਤੋ, ਤੁਹਾਡਾ ਦੁੱਧ ਫਿਰ ਚੱਲ ਗਿਆ 4 ਮਹੀਨੇ। ਸੋ ਤੁਹਾਡਾ ਦੁੱਧ ਜਿਹੜਾ ਫਿਰ ਚੱਲ ਗਿਆ 4 ਮਹੀਨੇ। ਇਹ ਤੁਹਾਡੇ ਦੋਸਤੋ 8 ਮਹੀਨੇ ਕੰਪਲੀਟ ਹੋ ਗਏ। ਜਦੋਂ ਤੁਹਾਨੂੰ ਪਤਾ ਲੱਗ ਗਿਆ ਕਿ ਸਾਡੀਆਂ ਇਹ ਮੱਝਾਂ 4 ਮਹੀਨੇ ਦੁੱਧ ਦੇ ਗਈਆਂ ਨੇ, ਇਹਨਾਂ 4 ਮਹੀਨਿਆਂ ਦੇ ਦੁੱਧ ਤੋਂ ਬਾਅਦ ਤੁਸੀਂ ਨੇ ਚਾਰ ਮੱਝਾਂ ਫੇਰ ਲੈ ਲੈਣੀਆਂ, ਚਾਹੇ ਚਾਰ ਗਾਵਾਂ। ਹੁਣ ਦੋਸਤੋ, ਜਦੋਂ ਇਹ ਤੁਹਾਡੀਆਂ ਚਾਰ ਤੁਸੀਂ ਫੇਰ ਲੈ ਲਈਆਂ, ਇਹ ਤੁਹਾਡੀਆਂ 4 ਮਹੀਨੇ ਦੁੱਧ ਫੇਰ ਦੇਣਗੀਆਂ, 4 ਮਹੀਨੇ। ਸੋ ਦੋਸਤੋ, ਇਹ ਤੁਹਾਡੇ 12 ਮਹੀਨੇ ਜਿਹੜੇ ਆ ਕੰਪਲੀਟ ਹੋ ਗਏ। ਇਹ ਤੁਹਾਡੇ 12 ਮਹੀਨੇ ਜਿਹੜੇ ਦੁੱਧ ਦੇ ਆ, ਮਿਲਕ ਦੇ ਕੰਪਲੀਟ ਹੋ ਗਏ ਦੋਸਤੋ। ਇਸ ਤਰ੍ਹਾਂ ਕਰਕੇ ਤੁਹਾਡੇ ਕੋਲੇ 12 ਮੱਝਾਂ ਹੋ ਗਈਆਂ, 12 ਗਾਈਆਂ ਹੋ ਗਈਆਂ। ਇਹ ਜੇ ਤੁਸੀਂ ਹੁਣ 10 ਜਾਂ 12 ਮਹੀਆਂ ਇਕੱਠੀਆਂ ਲੈ ਲਓਗੇ, 4 ਮਹੀਨੇ ਮਿਲਣਗੀਆਂ, ਫਿਰ ਤੁਸੀਂ 8 ਮਹੀਨੇ ਸਾਂਭੀ ਜਾਓਗੇ, ਸਾਂਭੀ ਜਾਓਗੇ। ਉਸ ਤੋਂ ਬਾਅਦ ਤੁਹਾਡਾ ਮਨ ਚੱਕਿਆ ਜਾਣਾ, ਤੁਸੀਂ ਕਹਿਣਾ ਧੰਦਾ ਛੱਡੋ। ਇਸ ਤਰ੍ਹਾਂ ਕਰਕੇ ਤੁਸੀਂ ਹੌਲੀ ਹੌਲੀ ਇਹ ਸਟੈਪ ਬਾਏ ਸਟੈਪ, ਹੁਣ ਜਿੰਨੀ ਦੇਰ ਨੂੰ ਤੁਸੀਂ ਇਹ ਸੈਕੰਡ ਸਟੈਪ 'ਚ ਆਓਗੇ, ਥਰਡ ਚ ਆਓਗੇ, ਓਨੇ ਦੇਰ ਜਿਹੜੀਆਂ ਉੱਪਰਲੀਆਂ ਚਾਰ ਮੱਝਾਂ ਨੇ, ਤੁਹਾਨੂੰ ਪਤਾ ਲੱਗ ਜਾਏਗਾ ਵੀ ਇਹਦੇ ਵਿੱਚੋਂ ਗੱਭਣ ਮੱਝ ਹੁੰਦੀ ਏ ਜਾਂ ਨਹੀਂ ਹੁੰਦੀ, ਗਾਂ ਰਿਪੀਟ ਕਰ ਰਹੀ ਏ, ਗੱਭਣ ਹੋ ਰਹੀ ਏ, ਨਹੀਂ ਹੋ ਰਹੀ। ਤੁਸੀਂ ਉਹਨੂੰ ਸੇਲ ਕਰਕੇ ਜਾਂ ਉਹਦੀ ਥਾਂ ਤੇ ਤੁਸੀਂ ਨਵਾਂ ਲੈ ਕੇ ਅਗਲੇ ਮਹੀਨੇ ਫਿਰ ਤੁਸੀਂ ਚਾਰਾਂ ਤੋਂ ਇਹਨੂੰ ਸਟਾਰਟ ਜਿਹੜਾ ਕਰ ਸਕਦੇ ਜੇ। ਸੋ ਉਹ ਮੇਰਾ ਹੁਣ ਇੱਕ ਭਰਾ ਦੱਸ ਰਿਹਾ ਸੀ ਜੀ, ਇੱਕ ਮੱਝ ਦੁੱਧ ਦੇ ਰਹੀ ਏ, 18,000 ਰੁਪਈਆ ਮਹੀਨਾ ਦੇ ਰਹੀ ਏ। ਉਹ 4 ਮਹੀਨੇ 18,000 ਭਰਾਵਾ ਦਊਗੀ, ਜਿਹੜੇ ਬਾਕੀ ਦੇ 8 ਮਹੀਨੇ ਉਹ ਕਿੱਥੇ, ਕਿਹੜੇ ਖਾਤੇ ਪਾਵੇਂਗਾ? ਇਸ ਕਰਕੇ ਤੁਸੀਂ ਫੇਸਬੁੱਕੀ ਜਿਹੜੇ ਵਿਦਵਾਨ ਨੇ ਨਾ, ਉਹਨਾਂ ਦੀਆਂ ਗੱਲਾਂ ਵਿੱਚ ਬਿਲਕੁਲ ਨਹੀਂ ਆਉਣਾ ਗਾ, ਕਿਉਂਕਿ ਇੱਥੇ ਦੋ ਸੱਜਣਾਂ ਨੇ, ਮੇਰੇ ਦੋਸਤਾਂ ਨੇ ਸ਼ੈੱਡ ਪਾ ਲਏ ਨੇ ਫੇਸਬੁੱਕੀ ਵਿਦਵਾਨਾਂ ਦੇ ਵਿੱਚ ਆ ਕੇ। ਇੱਕ ਨੇ 32-33 ਲੱਖ ਰੁਪਈਆ ਫਾਰਮ ਤੇ ਲਾ ਲਿਆ, ਇੱਕ ਨੇ 12-13 ਲੱਖ ਰੁਪਈਆ ਸ਼ੈੱਡ ਤੇ ਲਾ ਲਿਆ। ਸੋ ਉਹ ਹੁਣ ਪਛਤਾਉਂਦੇ ਪਏ ਆ ਵੀ ਹੁਣ ਉਹ ਗਰਾਊਂਡ ਤੇ ਕੰਮ ਹੈ ਨਹੀਂ ਗਾ। ਉਹ ਹੁਣ ਮੇਰਾ ਵੀਰ ਦੱਸਦਾ ਪਿਆ, ਹੁਣ ਦੇਖਿਓ, ਇੱਕ ਮੇਰੀ ਮੱਝ 5 ਮਹੀਨਿਆਂ ਦੀ ਗੱਭਣ ਸੀਗੀ, ਉਹ ਪਰਸੋਂ ਫਲ ਸੁੱਟ ਗਈ। ਸੋ ਦੋਸਤੋ, ਮੈਂ 5 ਮਹੀਨੇ ਦਾ ਲੇਟ ਹੋ ਗਿਆ, 5 ਮਹੀਨੇ ਦਾ ਤਾਂ ਮੇਰਾ ਲਾਸ ਹੋ ਗਿਆ ਨਾ। ਇਸ ਕਰਕੇ ਇਹਦੇ ਵਿੱਚੋਂ ਲਾਸ ਵੀ ਹੋਣੇ ਆ, ਇਹਦੇ ਵਿੱਚੋਂ ਤੁਹਾਡੀ ਇੱਕ ਅੱਧੀ ਕਈ ਵਾਰੀ ਡੈਥ ਵੀ ਹੋਣੀ ਹੈ ਕਿਸੇ ਗਾਂ ਦੀ, ਕਿਸੇ ਮੱਝ ਦੀ, ਕਿਸੇ ਨੇ। ਹੁਣ ਹਰੇਕ ਬੰਦਾ ਚੰਗਾ ਤਾਂ ਪਸ਼ੂ ਵੇਚਦਾ ਹੀ ਨਹੀਂ, ਕਿਉਂਕਿ ਕੋਈ ਬੰਦਾ ਵੀ ਫਾਰਮ ਤੋਂ ਜਾਂ ਆਪਣੇ ਘਰੋਂ ਮੱਝ ਵੇਚਦਾ, ਮੈਕਸੀਮਮ ਉਹ ਡਿਫਾਲਟਰ ਹੀ ਵੇਚਦਾ। ਕੋਈ ਬੰਦਾ ਹੋਊਗਾ 100 ਦੇ ਵਿੱਚੋਂ ਕੋਈ 10 ਕੁ ਬੰਦੇ ਨੇ ਜਿਹੜੇ ਤੁਹਾਨੂੰ ਚੰਗੀ ਮੱਝ ਦੇ ਦੇਣਗੇ। ਸੋ ਇਹ ਦੋਸਤੋ, ਤੁਸੀਂ ਇਹ ਚਾਰ ਚਾਰ ਮੱਝਾਂ ਦਾ ਜਿਹੜਾ ਇਹ ਕਨਸੈਪਟ ਹੈ, ਇਹ ਤੁਸੀਂ ਇਹ ਸ਼ੁਰੂ ਕਰਨਾ। ਹੁਣ ਤੁਹਾਨੂੰ ਅਗਲੇ ਬਲੌਗ ਵਿੱਚ ਅਸੀਂ ਦੱਸਾਂਗੇ ਵੀ ਮੱਝਾਂ ਕਿੰਨੇ ਕਿੰਨੇ ਵਾਲੀਆਂ ਲੈਣੀਆਂ ਨੇ ਜਾਂ ਗਾਵਾਂ ਕਿੰਨੇ ਕਿੰਨੇ ਵਾਲੀਆਂ ਲੈਣੀਆਂ ਨੇ। ਸੋ ਦੋਸਤੋ, ਜੇ ਤੁਹਾਨੂੰ ਇਹ ਮੇਰੀ ਵੀਡੀਓ ਅੱਛੀ ਲੱਗੇ, ਸੋ ਮੇਰਾ ਚੈਨਲ Kudrat Dairy Farm Dr Sukhchain Singh subscribe ਕਰ ਲਿਓ ਤੇ ਫੇਸਬੁੱਕ ਤੇ ਕੁਦਰਤ dairy farm ਫਾਲੋ ਕਰ ਲਿਓ। ਸੋ ਦੋਸਤੋ, ਸ਼ੇਅਰ ਕਰ ਦਿਓ ਵੱਧ ਤੋਂ ਵੱਧ ਵੀਡੀਓ ਕਿ ਜਿਹੜੇ ਮੇਰੇ ਨਵੇਂ ਵੀਰਾਂ ਨੇ ਕੰਮ ਕਰਨਾ। ਸੋ ਮੈਂ ਤੁਹਾਨੂੰ ਦੱਸਦਾ ਵੀ ਪਹਿਲਾਂ ਵੀ ਦੱਸਿਆ ਸੀਗਾ ਵੀ ਇਹ ਧੰਦੇ ਦੇ ਵਿੱਚ ਜੇ ਤੁਸੀਂ ਕਾਮਯਾਬ ਹੋਣਾ, ਸੋ ਇਸ ਤਰ੍ਹਾਂ ਜਿਹੜੀ ਆਹ ਮੈਂ ਤੁਹਾਨੂੰ ਡਾਇਗਰਾਮ ਬਣਾ ਕੇ ਦਿੱਤੀ ਹੈ 12 ਮਹੀਨਿਆਂ ਦੀ, 365 ਦਿਨ ਜਿਹੜਾ ਤੁਹਾਡੇ ਕੋਲ ਦੁੱਧ ਹੋਣਾ ਚਾਹੀਦਾ, ਉਹ ਕਿੱਦਾਂ ਹੋਏਗਾ ਦੋਸਤੋ? ਉਹ ਇਦਾਂ ਹੋਏਗਾ। ਜੇ ਫਿਰ ਵੀ ਤੁਹਾਨੂੰ ਕੋਈ ਗੱਲ ਦੀ ਸਮਝ ਨਹੀਂ ਆਈ, ਸੋ ਇਹ ਮੇਰਾ ਨੰਬਰ ਹੈ 9855348942। ਸੋ ਦੋਸਤੋ, Dr. Sukhchain singh, ਇਹ 9855348942। ਸੋ ਦੋਸਤੋ, ਤੁਸੀਂ ਮੈਨੂੰ ਕਾਲ ਕਰਕੇ ਵੀ ਜਾਣਕਾਰੀ ਲੈ ਸਕਦੇ ਜੇ। ਸੋ ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇ ਤਾਂ ਇਹਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਮੇਰਾ ਚੈਨਲ ਸਬਸਕ੍ਰਾਈਬ ਕਰ ਦਿਓ। ਸੋ ਸਾਰਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।